ਪੰਜਾਬ ਦੇ ਲੋਕਾਂ ਦਾ ਪਸ਼ੂ ਧਨ ਸਭ ਕੁਝ ਤਬਾਹ ਹੋ ਰਿਹਾਗਾ, ਅਰਥਚਾਰਾ ਤਬਾਹ ਹੋ ਰਿਹਾਗਾ, ਔਰ ਉਸ ਉਸ ਸਮੇਂ ਤੁਸੀਂ ਸਮਰਾਲਾ ਚ ਰੈਲੀ ਕਰ ਰਹੇ ਹੋਗੇ, ਉਸ ਸਮੇਂ ਤੁਸੀਂ ਆਪਣੀਆਂ ਪੋਲੀਟੀਕਲ ਰੋਟੀਆਂ ਸੇਕ ਰਹੇ ਹੋਗੇ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਅੱਜ ਪੰਜਾਬ ਦੇ ਲੋਕਾਂ ਨਾਲ ਖੜਨ ਦੀ ਬਜਾਏ ਤੁਸੀਂ ਆਪਣੀਆਂ ਰੈਲੀਆਂ ਕਰ ਰਹੇ ਹੋਗੇ। ਮੈਨੂੰ ਮੈਨੂੰ ਸਮਝ ਨਹੀਂ ਆਉਂਦੀ ਕਿ ਰਵਨੀਤ ਬਿੱਟੂ ਜੀ ਹੁਣੇ-ਹੁਣੇ ਥੋੜਾ ਸਮਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇਗੇ ਔਰ ਲਗਾਤਾਰ ਉਸ ਸਮੇਂ ਦੇ ਕਦੇ ਕੋਈ ਬਿਆਨ, ਕਦੇ ਕੋਈ ਬਿਆਨ। ਅੱਜ ਜਦੋਂ ਪੰਜਾਬ ਡੁੱਬ ਰਿਹਾਗਾ, ਜਦੋਂ ਪੰਜਾਬ 'ਚ ਹੜ੍ਹਾਂ ਨੇ ਤਬਾਹੀ ਮਚਾਈ ਆ, ਔਰ ਉਸ ਸਮੇਂ ਉਹ ਸਮਰਾਲਾ 'ਚ ਰੈਲੀ ਕਰਕੇ ਆਪਣੀ ਪਾਰਟੀ ਨੂੰ ਸਟਰੋਂਗ ਕਰਨ ਦਾ ਯਤਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇਗੇ। ਭਰਾਵਾ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਕਿਸੇ ਨੇ ਜਿਹੜਾ ਹੈਗਾ ਕਿਸੇ ਨੇ ਭਰੋਸਾ ਨਹੀਂ ਕਰਨਾ ਭਾਰਤੀ ਜਨਤਾ ਪਾਰਟੀ ਤੇ, ਕਿਉਂਕਿ ਲੋਕਾਂ ਨੂੰ ਪਤਾ ਹੈਗਾ ਕਿ ਇੱਕ ਪਾਸੇ ਹੜ੍ਹ ਆ ਰਿਹਾ ਔਰ ਦੂਸਰੇ ਪਾਸੇ ਤੁਸੀਂ ਰੈਲੀਆਂ ਕਰ ਰਹੇ ਹੋਗੇ। ਇਸ ਸਮੇਂ ਘੱਟੋ ਘੱਟ ਸਮਾਂ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦਾ ਸੀ। ਇਸ ਸਮੇਂ ਮੈਂ ਸਮਝਦਾ ਪੰਜਾਬੀਆਂ ਨਾਲ ਇਕਜੁੱਟਤਾ ਦਿਖਾਉਣ ਦਾ ਸਮਾਂ ਸੀਗਾ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਆਪਣੀਆਂ ਰੋਟੀਆਂ ਸੇਕ ਰਹੀ ਆ। ਅੱਜ ਸਵੇਰੇ ਦੇਸ਼ ਦੇ ਹੋਮ ਮਿਨਿਸਟਰ ਸਾਹਿਬਾਨ ਦਾ ਟੈਲੀਫੋਨ ਆਨਰੇਬਲ ਸੀਐਮ ਪੰਜਾਬ ਨੂੰ ਆਇਆ, ਕਿਉਂਕਿ ਦੋ ਦਿਨ ਪਹਿਲਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆ ਲੈਟਰ ਜਿਹੜਾ ਇੱਕ ਲਿਖਿਆ ਸੀਗਾ, ਡਿਟੇਲ ਲੈਟਰ ਲਿਖਿਆ ਸੀਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਸਾਡਾ ਸੱਠ ਹਜ਼ਾਰ ਕਰੋੜ ਰੁਪਏ ਦਾ ਬਕਾਇਆ ਜਿਹੜਾ ਜਿਹੜਾ ਲੀਗਲੀ ਸਾਡਾ ਬਣਦਾ ਪੈਸਾਗਾ, ਉਹ ਸਾਨੂੰ ਤੁਰੰਤ ਜਾਰੀ ਕੀਤਾ ਜਾਵੇ। ਤੋਂ ਉਸ ਤੋਂ ਬਾਅਦ ਸ਼ਾਇਦ ਮੀਡੀਆ ਦੇ ਜ਼ਰੀਏ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਦੀ ਜਿਹੜੀ ਆ ਅੱਖ ਖੁੱਲੀ ਹੋਣੀ ਆ, ਅੱਜ ਉਹਨਾਂ ਨੇ ਫੋਨ ਕੀਤਾ, ਪਰ ਲੇਕਿਨ ਫਿਰ ਵੀ ਉਹਨਾਂ ਨੇ ਕੋਈ ਭਰੋਸਾ ਨਹੀਂ ਦਿਵਾਇਆ ਕਿ ਇਹ ਸੱਠ ਹਜ਼ਾਰ ਕਰੋੜ ਰੁਪਏ ਅਸੀਂ ਜਾਰੀ ਕਰਾਂਗੇ। ਮੈਂ ਸਮਝਦਾਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਜੀ ਛੋਟੀ ਛੋਟੀ ਗੱਲ ਤੇ ਟਵੀਟ ਕਰ ਦਿੰਦੇ ਨੇਗੇ, ਛੋਟੀ ਛੋਟੀ ਗੱਲ ਤੇ ਕਹਿ ਦਿੰਦੇ ਨੇਗੇ ਕਿ ਦੇਸ਼ ਵਾਪਰ ਗਿਆ, ਕਿਸੇ ਦੇ ਬਰਥਡੇ ਦਾ ਟਵੀਟ ਕਰ ਦਿੰਦੇ ਨੇਗੇ, ਜਨਮ ਦਿਨ ਦਾ ਵੀ ਟਵੀਟ ਕਰ ਦਿੰਦੇ ਨੇਗੇ, ਪਰ ਲੇਕਿਨ ਇਸ ਸਮੇਂ ਪੰਜਾਬ ਦੇ ਉੱਤੇ ਭਾਰੀ ਵਿਪਤਾ ਆਈ ਆ, ਦੋ ਸ਼ਬਦ ਤੱਕ ਹਮਦਰਦੀ ਦੇ ਦੋ ਸ਼ਬਦ ਤੱਕ ਜਿਹੜੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਨੇ ਕਿਸੇ ਨੇ ਵੀ ਨਹੀਂ ਬੋਲੇ ਪੰਜਾਬੀਆਂ ਦੇ ਹੱਕ ਵਿੱਚ, ਜਦ ਕਿ ਪੰਜਾਬ ਹਮੇਸ਼ਾ ਹਿੱਕ ਤਾਣ ਕੇ ਦੇਸ਼ ਲਈ ਖੜਦਾਗਾ। ਅੱਜ ਦੇਸ਼ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਪਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੋਕ ਨੇਗੇ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ, ਦੇਸ਼ ਦੇ ਹੋਮ ਮਿਨਿਸਟਰ ਸਾਹਿਬ, ਉਹ ਅੱਜ ਚੁੱਪ ਕਰਕੇ ਬੈਠੇ ਨੇਗੇ। ਉਹ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਪੰਜਾਬ ਉਜੜ ਰਿਹਾ, ਕਿਸ ਤਰ੍ਹਾਂ ਪੰਜਾਬ ਬਰਬਾਦ ਹੋ ਰਿਹਾ। ਅਸੀਂ ਲੈਟਰ ਲਿਖਿਆ ਕਿ ਸਾਡਾ ਭਾਈ ਜੇ ਕੁਝ ਹੋਰ ਨਹੀਂ ਦੇਣਾ, ਜੇ ਕੁਝ ਨਹੀਂ ਬਣਦਾ ਤੁਹਾਡੇ ਕੋਲੋਂ, ਜਿਹੜਾ ਸਾਡਾ ਲੀਗਲੀ ਪੈਸਾ ਉਹ ਤਾਂ ਦੇ ਦਿਓ।
ਜੋ ਸਾਡੇ ਪੈਸੇ ਬਣਦੇ ਨੇ ਉਹ ਤਾਂ ਦੇ ਦਿਓ, ਜਿਹਦੇ ਅੰਦਰ ਜੇ ਮੈਂ ਗੱਲ ਕਰਾਂ ਉਣੰਜਾ ਹਜ਼ਾਰ ਸੱਤ ਸੌ ਸਤਾਈ ਕਰੋੜ ਰੁਪਇਆ ਜੀਐਸਟੀ ਦਾ ਹੈਗਾ, ਕਿਉਂਕਿ ਕੰਪਨਸੇਸ਼ਨ ਸੈਸ ਬੰਦ ਕਰਤਾ ਔਰ ਪੰਜਾਬ ਦਾ ਨੁਕਸਾਨ ਕਰਤਾ। ਅਸੀਂ ਵਨ ਨੇਸ਼ਨ ਵਨ ਟੈਕਸ ਦੀ ਥਿਊਰੀ ਦੇ ਕਾਰਨ ਫਿਰ ਦੇਸ਼ ਦੇ ਨਾਲ ਖੜੇ ਗਏ। ਅਸੀਂ ਦੇਸ਼ ਨਾਲ ਖੜੇ, ਦੇਸ਼ ਨੇ ਨੁਕਸਾਨ ਪਹੁੰਚਾਇਆ। ਕੌਣ ਕਰੂਗਾ ਭਰਪਾਈ? ਔਰ ਹੁਣ ਹੜ੍ਹਾਂ ਦਾ ਸਮਾਂ, ਹੁਣ ਤੱਕ ਕਰ ਦਿਓ ਭਾਈ, ਪਰ ਨਹੀਂ। ਅੱਠ ਹਜ਼ਾਰ ਕਰੋੜ ਰੁਪਇਆ ਆਰਡੀਐਫ ਐਮਡੀਐਫ ਦਾ ਪੈਸਾ ਔਰ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਪੈਸਾ ਸਾਢੇ ਅੱਠ ਸੌ ਕਰੋੜ ਰੁਪਇਆ। ਇਹ ਸਾਰੇ ਪੈਸੇ ਸਾਡੇ ਕਾਨੂੰਨੀ ਬਣਦੇ ਨੇ, ਲੀਗਲ ਬਣਦੇ ਨੇਗੇ। ਸੱਠ ਹਜ਼ਾਰ ਕਰੋੜ ਡਿਟੇਲ ਦੇ ਅੰਦਰ ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖਿਆ, ਪਰ ਲੇਕਿਨ ਅੱਜ ਹੋਮ ਮਿਨਿਸਟਰ ਸਾਹਿਬ ਨੇ, Amit Shah ਨੇ ਫਿਰ ਇੱਕ ਵਾਰ ਨਿਰਾਸ਼ ਕੀਤਾ। ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ, ਪੰਜਾਬੀਆਂ ਨੂੰ, ਪੰਜਾਬੀਅਤ ਨੂੰ ਜਿਹੜੀ ਆ ਉਹ ਨਫ਼ਰਤ ਕਰਦੀ ਆ, ਪੰਜਾਬ ਦੇ ਨਾਲ ਨਹੀਂ ਖੜਨਾ ਚਾਹੁੰਦੀ। ਕੀ ਮੰਗਿਆ ਅਸੀਂ ਨੇ? ਅਸੀਂ ਮੰਗਿਆ ਕਿ ਜਿਹੜਾ ਨੈਸ਼ਨਲ ਡਿਸਾਸਟਰ ਰਿਸਪੌਂਸ ਫੰਡ ਹੈਗਾ ਉਹਦੇ ਅੰਦਰ ਜਾਂ ਜਿਹੜਾ ਸਾਡਾ ਸਟੇਟ ਡਿਸਾਸਟਰ ਰਿਸਪੌਂਸ ਫੰਡ ਆ ਉਹਦੇ ਅੰਦਰ ਸਾਨੂੰ ਕੁਝ ਜਿਹੜੀਆਂ ਅਮੈਂਡਮੈਂਟ ਜਿਹੜੀਆਂ ਨੇ ਉਹ ਕਰ ਦਿਓ, ਕਿਉਂਕਿ ਇਹਦੇ ਅੰਦਰ ਲਿਖਿਆ ਕਿ ਐਗਜ਼ਿਸਟਿੰਗ ਜਿਹੜੀਆਂ ਸ਼ਰਤਾਂ ਕੀ ਨੇਗੀਆਂ। ਜੇਕਰ ਕਿਸੇ ਦੀ ਡੈਥ ਹੋ ਜਾਂਦੀ ਆ ਤਾਂ ਚਾਰ ਲੱਖ ਰੁਪਇਆ ਐਕਸ ਗ੍ਰੇਸ਼ੀਆ ਫੈਮਿਲੀ ਦੇ ਜਿਹੜੇ ਪੈਸੇ ਮਿਲਦੇ ਨੇ। ਅਸੀਂ ਕੀ ਲਿਖ ਕੇ ਭੇਜਿਆ ਕਿ ਅੱਠ ਲੱਖ ਰੁਪਇਆ ਕਰ ਦਿਓ ਭਾਈ। ਅਸੀਂ ਲਿਖ ਕੇ ਭੇਜਿਆ ਜੇ ਕਿਸੇ ਦੇ ਕੋਈ ਬਾਡੀ ਦਾ ਅੰਗ ਖਰਾਬ ਹੋ ਜਾਂਦਾ, ਪਰਮਾਨੈਂਟ ਡਿਸੇਬਲਡ ਹੋ ਜਾਂਦਾ ਜਾਂ ਪਾਰਸ਼ਲ ਡਿਸੇਬਲਡ ਹੋ ਜਾਂਦਾ, ਉਹਨੂੰ ਚੁਹੱਤਰ ਹਜ਼ਾਰ ਰੁਪਇਆ ਪਰ ਪਰਸਨ ਮਿਲਦਾਗਾ, ਡੇਢ ਲੱਖ ਰੁਪਇਆ ਕਰ ਦਿਓ ਭਾਈ। ਅਸੀਂ ਕੀ ਲਿਖਿਆ ਗਿਆ ਕਿ ਜਿਹੜਾ ਪੰਜਾਬ ਦਾ ਕਿਸਾਨ ਆ ਜਿਹਨੂੰ ਸਤਾਰਾਂ ਹਜ਼ਾਰ ਰੁਪਇਆ ਪ੍ਰਤੀ ਏਕੜ ਮਿਲਦਾਗਾ, ਪੰਜਾਹ ਹਜ਼ਾਰ ਰੁਪਇਆ ਕਰ ਦਿਓ ਭਾਈ। ਫੰਡ ਤੁਸੀਂ ਕਹਿੰਦੇ ਹੋ ਕਿ ਦੇਣੇ ਨੇਗੇ, ਤੁਸੀਂ ਇਹ ਜਿਹੜੇ ਨਾਰਮ ਨੇ ਰਿਲੈਕਸ ਕਰਦੇ ਹੋ, ਇੰਨੇ ਪੁਰਾਣੇ ਨਾਰਮਸ ਨੇ, ਇਹਨਾਂ ਦੇ ਮੁਤਾਬਕ ਤਾਂ ਬੰਦਾ ਜਿਹੜਾ ਆਪਣੀ ਫਸਲ ਵੀ ਦੁਬਾਰਾ ਨਹੀਂ ਉਗਾ ਸਕਦਾਗਾ। ਸੋ ਮੇਰੀ ਅੱਜ ਵੀ ਪੰਜਾਬ ਦੇ ਜਿੰਨੇ ਵੀ ਬੀਜੇਪੀ ਦੇ ਲੀਡਰ ਨੇਗੇ, ਵੱਡੇ ਵੱਡੇ ਲੀਡਰ ਨੇਗੇ, ਜਾਖੜ ਸਾਹਿਬ ਨੂੰ ਬੇਨਤੀ ਆ, ਉਹਨਾਂ ਦੇ ਪ੍ਰਧਾਨ ਨੂੰ, ਉਹਨਾਂ ਦੇ ਐਕਟਿੰਗ ਪ੍ਰਧਾਨ ਨੂੰ ਬੇਨਤੀ ਆ, ਹੁਣੇ ਹੁਣੇ ਕਾਂਗਰਸ ਤੋਂ ਭਾਰਤੀ ਜਨਤਾ ਪਾਰਟੀ 'ਚ ਗਏ ਬਿੱਟੂ ਜੀ ਨੂੰ, ਜਿਹੜੇ ਕਿ ਕੇਂਦਰ ਦੇ ਵਜ਼ੀਰ ਵੀ ਨੇ, ਸਟੇਟ ਦੇ ਕੈਬਨਿਟ ਦੇ ਵਜ਼ੀਰ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਾਡਾ ਜਿਹੜਾ ਆ ਸੱਠ ਹਜ਼ਾਰ ਕਰੋੜ ਰੁਪਇਆ ਗਾ ਇਹ ਤੁਰੰਤ ਜਿਹੜਾ ਜਾਰੀ ਕਰਵਾਇਆ ਜਾਵੇ, ਕਿਉਂਕਿ ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਦੇ ਵਿੱਚ ਆ ਔਰ ਪੰਜਾਬ ਜਿਹੜਾ ਇਸ ਸਮੇਂ ਪੰਜਾਬ ਨੂੰ ਬਹੁਤ ਜ਼ਰੂਰਤ ਆ ਔਰ ਸਾਡਾ ਪੈਸਾ ਗਾ, ਔਰ ਸਾਡਾ ਪੈਸਾ ਗਾ, ਪੰਜਾਬ ਦਾ ਪੈਸਾ ਗਾ, ਪੰਜਾਬੀਆਂ ਦਾ ਪੈਸਾ ਗਾ, ਪੰਜਾਬ ਸਰਕਾਰ ਦਾ ਪੈਸਾ ਗਾ। ਇਹ ਪੈਸਾ ਜਿਹੜਾ ਤੁਰੰਤ ਜਿਹੜਾ ਦਵਾਇਆ ਜਾਵੇ, ਨਾ ਕਿ ਪੰਜਾਬ ਦੇ ਅੰਦਰ ਰੈਲੀਆਂ ਕੀਤੀਆਂ ਜਾਣ। ਤੁਸੀਂ ਰੈਲੀਆਂ ਕਰਨ ਲੱਗੇ ਹੋ ਔਰ ਸਾਡਾ ਪੈਸਾ ਤੁਸੀਂ ਦਵਾ ਨਹੀਂ ਰਹੇ। ਸੋ ਮੈਂ ਸਮਝਦਾ ਇਸ ਸਮੇਂ ਜਾਖੜ ਸਾਹਿਬ ਨੂੰ, ਬਿੱਟੂ ਜੀ ਨੂੰ, ਉਹਨਾਂ ਦੇ ਹੋਰ ਜਿਹੜੇ ਨੇਤਾ ਨੇਗੇ, ਸਭ ਨੂੰ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਆ, ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਆ ਕਿ ਭਾਈ ਇਹ ਪੈਸਾ ਪੰਜਾਬੀਆਂ ਦਾ ਗਾ, ਪੰਜਾਬ ਦੇ ਲੋਕਾਂ ਦੀ ਕਮਾਈ ਦਾ ਪੈਸਾ ਗਾ, ਪੰਜਾਬ ਦਾ ਬਣਦਾ ਹੱਕ ਹੈਗਾ, ਇਹ ਪੈਸਾ ਜਾਰੀ ਕੀਤਾ ਜਾਵੇ। ਇਹ ਮੇਰੀ ਜਿਹੜੀ ਬੇਨਤੀ ਆ ਉਹਨਾਂ ਨੂੰ, ਪਰ ਲੇਕਿਨ ਮੈਨੂੰ ਲੱਗਦਾਗਾ ਕਿ ਉਹ ਇਸ ਬੇਨਤੀ ਨੂੰ ਸਵੀਕਾਰ ਕਰਨਗੇ। ਇਸ ਤੋਂ ਬਿਨਾਂ ਮੈਂ ਆਪਣੇ ਡਿਪਾਰਟਮੈਂਟ ਦੇ ਕਰਮਚਾਰੀਆਂ ਨੂੰ ਇਸ ਸਮੇਂ ਦੇ ਉੱਤੇ ਜਦੋਂ ਪੰਜਾਬ ਦੇ ਮੈਂ ਸਮਝਦਾ ਮੁਸੀਬਤ ਆ, ਬੇਨਤੀ ਕੀਤੀ ਸੀ, ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਸਾਰਿਆਂ ਨੇ, ਉਹ EMPLOYEES ਨੇ ਮੈਨੂੰ ਅੱਜ ਪੰਜਾਹ ਲੱਖ ਰੁਪਏ ਦਾ ਚੈੱਕ ਜਿਹੜਾ ਮੁੱਖ ਮੰਤਰੀ ਰਿਲੀਫ ਫੰਡ ਲਈ ਦਿੱਤਾ ਅੱਜ ਇਕੱਠਾ ਕਰਕੇ ਕਿ ਅਸੀਂ ਮੈਂ ਅੱਜ ਇਹ ਚੈੱਕ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਸੌਂਪੂੰਗਾ। ਪੰਜਾਹ ਲੱਖ ਰੁਪਇਆ ਮੁੱਖ ਮੰਤਰੀ ਰਿਲੀਫ ਫੰਡ ਦੇ ਲਈ ਸਾਰੇ EMPLOYEES ਨੇ ਅੱਜ ਇਹ ਇਕੱਠਾ ਕਰਕੇ ਦਿੱਤਾ ਹੈਗਾ। ਸੋ ਮੇਰੀ ਤਾਂ ਇਹੀ ਸਿਮਰ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ, ਕਿਉਂਕਿ ਪੰਜਾਬੀ ਜਿਹੜੇ ਨੇਗੇ ਉਹ ਆਪਸੀ ਭਾਈਚਾਰੇ ਲਈ ਬਹੁਤ ਜਾਣੇ ਜਾਂਦੇ ਨੇ। ਦੁਨੀਆ ਦੇ ਅੰਦਰ ਪੰਜਾਬੀਆਂ ਦੀ ਇੱਕੋ ਹੀ ਪਹਿਚਾਣ ਆ ਕਿ ਦੂਸਰੇ ਦੀ ਮਦਦ ਕਰਦੇ ਨੇ, ਆਪਸੀ ਇੱਕ ਦੂਜੇ ਦੀ ਵੀ ਮਦਦ ਕਰਦੇ ਨੇਗੇ। ਸੋ ਹੁਣ ਸਮਾਂ ਵੀ ਆ ਇੱਕ ਦੂਜੇ ਦੀ ਮਦਦ ਕੀਤੀ ਜਾਵੇ। ਆਜ ਮੈਂ ਪੰਜਾਹ ਲੱਖ ਰੁਪਇਆ ਜਿਹੜਾ ਅੱਜ ਮੁੱਖ ਮੰਤਰੀ ਰਿਲੀਫ ਫੰਡ ਲਈ ਵੀ ਜਾਰੀ ਕਰ ਰਿਹਾ। ਇਸ ਤੋਂ ਬਿਨਾਂ ਸਮੱਗਰੀ ਪਹਿਲਾਂ ਵੀ ਮੈਂ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਵੀ, ਸਾਡੀ ਪਾਰਟੀ ਵੱਲੋਂ ਵੀ ਭੇਜੀ ਸੀਗੀ, ਹੁਣ ਵੀ ਲਗਾਤਾਰ ਅਸੀਂ ਉਹ ਸਮੱਗਰੀ ਭੇਜਾਂਗੇ ਤਾਂ ਕਿ ਕੋਈ ਵੀ ਪੰਜਾਬ ਦਾ ਵਿਅਕਤੀ ਨਾ ਭੁੱਖਾ ਕੋਈ ਵਿਅਕਤੀ ਸੌਵੇਂ, ਨਾ ਹੀ ਸਾਡਾ ਕੋਈ ਪਸ਼ੂ ਜਿਹੜਾ ਉਹ ਹਰੇ ਚਾਰੇ ਬਿਨਾਂ ਰਹੇ, ਉਹਨੂੰ ਵੀ ਜਿਹੜੀ ਆ ਪ੍ਰੋਪਰ ਖੁਰਾਕ ਮਿਲਦੀ ਰਹੇ। ਉਹਦੇ ਲਈ ਪੂਰੇ ਪ੍ਰਬੰਧ ਵੀ ਕੀਤੇ ਹੋਏ ਨੇਗੇ, ਹੋਰ ਵੀ ਪ੍ਰਬੰਧ ਲਗਾਤਾਰ ਜਾਰੀ ਨੇ। ਪਰ ਮੈਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਬੇਨਤੀ ਕਰਦਾਗਾ ਕਿ ਸਾਡਾ ਸੱਠ ਹਜ਼ਾਰ ਕਰੋੜ ਰੁਪਇਆ ਜਿਹੜਾ ਕਿ ਬਣਦਾਗਾ, ਜਦੋਂ ਮਰਜ਼ੀ ਆ ਕੇ ਮਿਲ ਮਿਲ ਕੇ ਗੱਲ ਕਰ ਲਓ, ਇਹ ਪ੍ਰਧਾਨ ਮੰਤਰੀ ਸਾਹਿਬ ਤੋਂ, ਇਹ ਬੀਜੇਪੀ ਤੋਂ ਬਣਾਇਆ ਦਬਾਇਆ ਜਾਵੇ, ਕਿਉਂਕਿ ਬੀਜੇਪੀ ਕੋਲੇ ਹਮਦਰਦੀ ਲਈ ਕੋਈ ਸ਼ਬਦ ਨਹੀਂ ਹੈਗੇ, ਨਾ ਪ੍ਰਧਾਨ ਮੰਤਰੀ ਜੀ ਕੋਲੇ ਕੋਈ ਸ਼ਬਦ ਨੇਗੇ, ਨਾ ਹੀ Amit Shah ਕੋਲੇ ਸ਼ਬਦ ਨੇਗੇ, ਨਾ ਹੀ ਭਾਰਤੀ ਜਨਤਾ ਪਾਰਟੀ ਦੇ ਕਿਸੇ ਹੋਰ ਨੇਤਾ ਕੋਲੇ ਕੋਈ ਸ਼ਬਦ ਨੇ ਕਿ ਉਹ ਪੰਜਾਬ ਦੇ ਲੋਕਾਂ ਲਈ ਕੋਈ ਹਮਦਰਦੀ ਭਰੇ ਚਾਰ ਸ਼ਬਦ ਹੀ ਬੋਲ ਦਿੰਦੇ, ਇੱਕ ਟਵੀਟ ਹੀ ਕਰ ਦਿੰਦੇ ਕਿ ਕਹਿਣ ਦੇ ਕਿ ਅਸੀਂ ਇਸ ਦੁੱਖ ਦੀ ਘੜੀ 'ਚ ਪੰਜਾਬ ਦੇ ਨਾਲ ਆ ਜਾਂ ਪੰਜਾਬੀਆਂ ਦੇ ਨਾਲ ਆ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੀ ਤਸਵੀਰ ਇਹ ਆ, ਭਾਰਤੀ ਜਨਤਾ ਪਾਰਟੀ ਦਾ ਕਲਚਰ ਇਹ ਆ, ਭਾਰਤੀ ਜਨਤਾ ਪਾਰਟੀ ਦਾ ਸਿਧਾਂਤ ਇਹ ਆ ਕਿ ਉਹ ਪੰਜਾਬ ਨੂੰ, ਪੰਜਾਬੀਅਤ ਨੂੰ ਦਿਲੋਂ ਨਫ਼ਰਤ ਕਰਦੀ ਆ।